ਲੇਡੀਜ਼ ਡਿੱਗਣ ਦੇ ਕਾਰਨ ਇੱਕ ਗੱਡੀ ਨੇ ਬ੍ਰੇਕ ਮਾਰੀ, ਉਹਦੇ ਪਿੱਛੇ 6 ਗੱਡੀਆਂ ਲੱਗੀਆਂ। ਮੌਕਾ ਦੇ ਲਓ।
ਤੇ ਬੰਦੇ ਕਿੱਦਾਂ, ਠੀਕ ਆ ਸਾਰੇ?
ਬੰਦੇ
ਫਗਵਾੜਾ highway ਦੇ ਉੱਪਰ ਬੜਾ ਜ਼ਬਰਦਸਤ ਐਕਸੀਡੈਂਟ ਹੋਇਆ ਪੰਜ ਗੱਡੀਆਂ ਦਾ।
ਗੋਰਾ ਗੋਰਾ।
ਹਾਂਜੀ, ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਪੱਦੀ ਖਾਲਸਾ, ਇੱਥੇ ਚਾਚੋ ਕੀ ਮਾਨ ਰੋਡ ਦੇ ਸਾਹਮਣੇ।
ਹਾਂਜੀ।
ਲੇਡੀਜ਼ ਡਿੱਗਣ ਦੇ ਕਾਰਨ ਇੱਕ ਗੱਡੀ ਨੇ ਬ੍ਰੇਕ ਮਾਰੀ, ਉਹਦੇ ਪਿੱਛੇ 6 ਗੱਡੀਆਂ ਲੱਗੀਆਂ। ਮੌਕਾ ਦੇ ਲਓ।
ਤੇ ਬੰਦੇ ਕਿੱਦਾਂ, ਠੀਕ ਆ ਸਾਰੇ?
ਬੰਦੇ ਠੀਕ ਆ, ਲੇਡੀਜ਼ ਜਿਹੜੀ ਲੈ ਗਏ ਆ ਹਸਪੀਟਲ, ਉਹਦਾ ਨਹੀਂ ਹਲੇ ਕੋਈ ਪਤਾ। ਬਾਕੀ ਗੱਡੀਆਂ ਵਾਲੇ ਬੰਦੇ ਸਾਰੇ ਠੀਕ ਆ। ਹਾਂਜੀ, ਗੱਡੀਆਂ ਦਾ ਨੁਕਸਾਨ ਹੋਇਆ ਕਾਫੀ, 6 ਗੱਡੀਆਂ ਲੱਗੀਆਂ।
ਗੱਡੀਆਂ ਠੀਕ ਆ?
ਮੇਰੇ ਨਾਲ ਗੁਰਬਖਸ਼ ਕੌਰ।
ਹਾਂਜੀ।
ਗੁਰਬਖਸ਼ ਕੌਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ?
ਅਸੀਂ ਤਾਂ ਆਉਂਦੇ ਹੀ ਪਏ ਸੀਗੇ, ਮੋਹਰੇ ਬ੍ਰੇਕਾਂ ਲਾਈਆਂ ਦੋ ਗੱਡੀਆਂ ਨੇ, ਕੋਈ ਜਨਾਨੀ ਡਿੱਗ ਗਈ।
ਅੱਛਾ ਜੀ।
ਤੇ ਪਿੱਛੇ ਪਿੱਛੇ ਲੱਗਦੀਆਂ ਗੱਡੀਆਂ ਸਾਡੀ ਵੀ ਨਾ।
ਕਿੰਨੀਆਂ ਗੱਡੀਆਂ ਲੱਗੀਆਂ ਵਿੱਚ?
10 ਗੱਡੀਆਂ ਹੀ ਲੱਗੀਆਂ, 15।
ਅੱਛਾ ਜੀ।
ਇੱਕ ਤਾਂ ਉੱਤੇ ਹੀ ਚੜ੍ਹ ਗਈ ਬਹੁਤ ਉੱਪਰ ਤੱਕ, ਉਹ ਵੀ ਬਚ ਗਏ।
ਅੱਛਾ ਜੀ।
ਤੇ ਦੂਸਰੇ ਥੱਲੇ ਜਿਹੜੇ ਹਾਂਜੀ, ਅਸੀਂ ਫਿਲੌਰ ਜਾਣਾ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ? ਆਏ ਕਿੱਧਰੋਂ ਸੀਗੇ?
ਅਸੀਂ ਬਿਆਸ ਤੋਂ ਆਏ ਹਾਂ ਸਤਸੰਗ ਸੁਣ ਕੇ।
ਬਿਆਸ ਤੋਂ। ਤੇ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਬਚਾਅ ਹੋ ਗਿਆ ਥੋੜਾ ਜਿਹਾ, ਗੱਡੀ 'ਚ ਉਹ ਹੋਇਆ ਆ ਮੋਢੇ ਮਾਢੇ ਜੇ।
ਹਾਂਜੀ। ਹਾਂਜੀ।
ਬਾਬਾ ਜੀ ਨੇ ਮਿਹਰ ਕਰਤੀ ਸਾਰਿਆਂ ਤੇ ਪੁੱਤ।
ਆਪਣਾ?
ਅਮਰੀਕ ਸਿੰਘ ਜੀ।
ਹਾਂਜੀ।
ਅਮਰੀਕ ਸਿੰਘ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਇੱਥੇ ਮਾਨਸ ਰੋਡ ਦੇ ਬਾਹਰ ਖੜੇ highway ਦੇ ਉੱਪਰ?
highway ਤੇ ਐਕਸੀਡੈਂਟ ਹੋਇਆ ਸੀ।
ਹਾਂਜੀ।
ਮੌਕੇ 'ਤੇ ਆਏ, ਕੰਟਰੋਲ ਰੂਮ ਤੋਂ ਫੋਨ ਆਇਆ ਸੀ। ਆ ਕੇ ਗੱਡੀਆਂ ਦਾ ਨੁਕਸਾਨ ਆ, ਲਾਂਭੇ ਕਰਾਈਆਂ ਗਈਆਂ ਸਭ ਤੋਂ, ਰੋਡ ਟ੍ਰੈਫਿਕ ਚਾਲੂ ਕੀਤਾ ਗਿਆ।
ਸਰ, ਸਵਾਰੀ ਵਗੈਰਾ ਠੀਕ ਆ ਸਰ?
ਹਾਂਜੀ, ਬਾਕੀ ਸਭ ਠੀਕ ਹੈ।
ਤੇ ਗੱਡੀਆਂ ਦਾ ਨੁਕਸਾਨ ਹੋਇਆ?
ਗੱਡੀਆਂ ਨੁਕਸਾਨ ਹੈ, ਪੰਜ ਗੱਡੀਆਂ ਨੇ।
ਕਿੰਨੀਆਂ ਗੱਡੀਆਂ ਲੱਗੀਆਂ ਜੀ?
ਇਹ ਜਿਹੜੀਆਂ ਗੱਡੀ ਤੇ ਗੱਡੀ ਚੜੀ ਹੈ, ਕਾਰਨ ਕੀ ਸੀਗਾ? ਇੱਕ ਦੂਜੇ ਤੇ ਚੜ ਗਈਆਂ ਜਿਹੜੀਆਂ ਗੱਡੀਆਂ?
ਇਹ ਨਹੀਂ ਸਾਨੂੰ ਪਤਾ, ਇਹ ਮੌਕੇ ਦੇ ਵਿੱਚ ਦੇਖਦੇ ਆ।
ਇਹ ਸਪੀਡ ਕਿੰਨੀ ਕੁ ਸੀ ਇਹਨਾਂ ਦੀ?
ਅਸੀਂ ਮੌਕੇ ਤੋਂ ਬਾਅਦ ਚ ਆਏ ਜੀ, ਸਪੀਡ ਦਾ ਨਹੀਂ ਪਤਾ।
ਤੇ ਕੋਈ ਹਸਪਤਾਲ ਵੀ ਗਿਆ ਇਹਨਾਂ ਚੋਂ ਕਿ ਸਾਰੇ ਸਹੀ ਆ?
ਨਹੀਂ, ਸਾਰੇ ਸਹੀ ਹੈ ਜੀ ਗੱਡੀਆਂ।